ਇੱਕ ਬਚਪਨ ਹੈ, ਇੱਕ ਜਵਾਨੀ ਹੈ ਤੇ ਇੱਕ ਬੁਢੇਪਾ ਹੈ। ਹੁਣ ਇਹਨਾਂ ਤਿੰਨਾਂ ਅਵਸਥਾ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਅਵਸਥਾ ਉਛਾਲੇ ਮਾਰਦੀ ਉਹ ਜਵਾਨੀ ਹੈ। ਉਹ ਜਵਾਨੀ ਹੈ। ਜਵਾਨੀ ਦੇ ਵਿੱਚ ਮਨੁੱਖ ਦੇ ਅੰਦਰ ਪੂਰਨ ਤੌਰ ਤੇ ਜੋਸ਼ ਹੁੰਦਾ ਹੈ ਜੀ। ਵਿਕਾਰ ਵੀ ਸਿਖਰ ਤੇ ਹੁੰਦੇ ਨੇ, ਇੰਦਰੇ ਵੀ ਸਿਖਰ ਤੇ ਹੁੰਦੇ ਨੇ ਤੇ ਉਦਮ ਕਰਨ ਦਾ ਜਿਹੜਾ ਪੱਖ ਹੈ ਉਹ ਵੀ ਮਨੁੱਖ ਦੇ ਵਿੱਚ ਬਹੁਤਾ ਭਰਿਆ ਹੁੰਦਾ ਉਸ ਵਕਤ। ਪਰ ਇਸ ਜਵਾਨੀ ਨੂੰ ਜਿਉਣਾ ਕਿਵੇਂ ਹੈ, ਉਹ ਅਸੀਂ ਗੁਰੂ ਕੋਲ ਪੁੱਛੀਏ ਆ ਕੇ। ਦੇਖੋ, ਚਲੋ ਅਸੀਂ ਆਖ ਦਿੰਦੇ ਹਾਂ ਵੀ ਬਚਪਨ ਜਿਹੜਾ ਅਣਜਾਣਪੁਣੇ ਚ ਲੰਘਦਾ ਹੈ, ਪਰ ਅਸਲ ਵਿੱਚ ਜੇ ਗੁਰਬਾਣੀ ਦੇ ਨਾਲ ਜੁੜੀਏ ਤਾਂ ਉਹ ਬਚਪਨ ਵੀ ਜਿਹੜਾ ਏ ਬੜਾ ਕੀਮਤੀ ਹੋ ਕੇ ਬਤੀਤ ਹੁੰਦਾ ਏ, ਬਸਰ ਹੁੰਦਾ ਏ। ਚਲੋ ਮੈਂ ਜਿਹੜੀ ਬੇਨਤੀ ਕਰ ਰਿਹਾ, ਬਚਪਨ ਅਸੀਂ ਆਖ ਦਿੰਦੇ ਹਾਂ ਜੀ ਵੀ ਅਣਜਾਣਪੁਣੇ ਚ ਬਸਰ ਹੋ ਜਾਂਦਾ ਹੈ। ਬੁਢੇਪਾ ਜਿਹੜਾ ਏ ਉਹ ਇਸ ਤਰ੍ਹਾਂ ਦਾ ਜਿਵੇਂ ਮਨੁੱਖ ਸਵੇਰ ਦਾ ਕੰਮ ਕਾਜ ਵਿੱਚ ਲੱਗਿਆ ਹੋਵੇ, ਸਵੇਰ ਤੋਂ ਸ਼ਾਮ ਨੂੰ ਘਰ ਆਵੇ ਤੇ ਬੜਾ ਥੱਕਿਆ ਟੁੱਟਿਆ ਹੁੰਦਾ ਜੀ, ਆ ਕੇ ਪੈ ਜਾਂਦਾ ਹੈ। ਬੁਢੇਪਾ ਜਿਹੜਾ ਉਹ ਜ਼ਿਆਦਾਤਰ ਥਕਾਵਟ 'ਚ ਹੀ ਲੰਘ ਜਾਂਦਾ ਹੈ। ਪਰ ਜਿਹੜੀ ਜਵਾਨੀ ਹੈ ਨਾ, ਜਵਾਨੀ ਵਿੱਚ ਥਕਾਵਟ ਨਹੀਂ ਹੁੰਦੀ ਜੀ। ਹੁਣ ਇਹ ਜਵਾਨੀ ਹੀ ਹੈ ਜਿਹਦੇ ਵਿੱਚ ਮਨੁੱਖ ਆਪਣੇ ਜੀਵਨ ਨੂੰ ਸਵਾਰਦਾ ਏ। ਇਹ ਜਵਾਨੀ ਹੀ ਹੈ ਜਿਹਦੇ ਵਿੱਚ ਮਨੁੱਖ ਆਪਣੇ ਜੀਵਨ ਨੂੰ ਖਰਾਬ ਕਰਦਾ ਏ। ਮੈਂ ਬੇਨਤੀ ਵਿੱਚੋਂ ਇਹ ਕਰ ਰਿਹਾ ਆਪ ਜੀ ਨਾਲ ਵੀ ਜਵਾਨੀ ਨੂੰ ਜਿਉਣਾ ਕਿਵੇਂ ਹੈ, ਇਹ ਅਸੀਂ ਗੁਰੂ ਕੋਲ ਪੁੱਛੀਏ ਆ ਕੇ। ਬਾਬਾ ਕਬੀਰ ਜੀ ਦਾ ਇੱਕ ਸ਼ਬਦ ਹੈ, ਉਹਦੇ ਵਿੱਚੋਂ ਮੈਂ ਇੱਕ ਪੰਕਤੀ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਜ਼ ਜਿਉ ਗਲ ਜਾਹੇਗਾ। ਗੁਰੂ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਧਨ ਤੇ ਜੋਬਨ ਦਾ ਹੰਕਾਰ ਨਾ ਕਰੀ, ਕਾਗਜ਼ ਵਾਂਗ ਗਲ ਜਾਏਗਾ। ਹੁਣ ਇੱਕ ਤਾਂ ਹੁੰਦਾ ਕਾਗਜ਼ ਨੂੰ ਸਾੜਨਾ ਤੇ ਇੱਕ ਹੁੰਦਾ ਕਾਗਜ਼ ਦਾ ਗਲਣਾ। ਤੁਸੀਂ ਕਾਗਜ਼ ਦੇ ਉੱਤੇ, ਸਾਫ਼ ਕਾਗਜ਼ ਹੋਵੇ, ਉਹਦੇ ਤੇ ਪਾਣੀ ਦੀਆਂ ਬੂੰਦਾਂ ਸੱਟ ਦਿਓ, ਗਲ ਗਿਆ, ਬੇਕਾਰ ਹੈ, ਉਹਦੇ ਉੱਤੇ ਤੁਸੀਂ ਕੁਝ ਨਹੀਂ ਲਿਖ ਸਕਦੇ ਜੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਸ ਧਨ ਤੇ ਜੋਬਨ ਦਾ ਹੰਕਾਰ ਨਾ ਕਰੀ, ਕਾਗਜ਼ ਦੇ ਵਾਂਗ ਇਹ ਗਲ ਜਾਏਗਾ ਤੂੰ। ਹੁਣ ਦੇਖੋ, ਦੋ ਚੀਜ਼ਾਂ ਹੀ ਵਰਤੀਆਂ ਉਹਨਾਂ ਨੇ। ਹੰਕਾਰ ਤਾਂ ਮਨੁੱਖ ਹਰ ਚੀਜ਼ ਦਾ ਕਰ ਲੈਂਦਾ ਹੈ, ਛੋਟੇ ਤੋਂ ਛੋਟੇ ਪਦਾਰਥ ਦਾ ਵੀ ਹੰਕਾਰ ਹੋ ਜਾਂਦਾ ਹੈ, ਗੁਣਾਂ ਦਾ ਵੀ ਹੰਕਾਰ ਹੋ ਜਾਂਦਾ ਹੈ, ਉੱਚੇ ਅਹੁਦਿਆਂ ਦਾ ਵੀ ਹੰਕਾਰ ਹੋ ਜਾਂਦਾ ਹੈ। ਪਰ ਬਾਬਾ ਕਬੀਰ ਸਾਹਿਬ ਜੀ ਨੇ ਦੋ ਹੀ ਚੀਜ਼ਾਂ ਵਰਤੀਆਂ, ਧਨ ਤੇ ਜੋਬਨ। ਜੋਬਨ ਦਾ ਭਾਵ ਹੈ ਜਵਾਨੀ।
ਕਿਉਂਕਿ ਜਿਹੜੀ ਜਵਾਨੀ ਉਹ ਸਿਖਰ ਤੇ ਹੁੰਦੀ ਹੈ। ਮੈਂ ਬੇਨਤੀ ਕਰ ਚੁੱਕਿਆ, ਮਨੁੱਖ ਦੇ ਅੰਦਰ ਜੋਸ਼ੀਲਾਪਨ ਉਦੋਂ ਬਹੁਤ ਹੁੰਦਾ ਹੈ ਜੀ ਜਵਾਨੀ ਵੇਲੇ, ਪਰ ਜਿਹੜੀ ਜਵਾਨੀ ਧਨ ਦੇ ਵਿੱਚ ਮਸਤ ਹੋ ਜਾਵੇ ਨਾ, ਫਿਰ ਉਹ ਜਵਾਨੀ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ। ਜਵਾਨੀ, ਦੋ ਸ਼ਬਦ ਵਰਤੇ ਜੀ, ਧਨ ਤੇ ਜੋਬਨ। ਸਾਹਿਬ ਜੀ ਕਹਿੰਦੇ ਜਿਹੜੀ ਜਵਾਨੀ ਧਨ ਦੇ ਵਿੱਚ ਮਸਤ ਹੋ ਜਾਵੇ, ਪੈਸਿਆਂ ਦੇ ਵਿੱਚ ਖਚਿਤ ਹੋ ਜਾਵੇ, ਫਿਰ ਉਹ ਜਵਾਨੀ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ ਜੀ। ਫਿਰ ਉਹ ਜ਼ਿਆਦਾਤਰ ਉਹ ਜਵਾਨੀ ਵਿਕਾਰੀ ਹੋ ਕੇ ਬਤੀਤ ਹੁੰਦੀ ਹੈ, ਮਾੜੇ ਕਰਮਾਂ 'ਚ ਬਤੀਤ ਹੁੰਦੀ ਜੀ। ਮੈਂ ਸ਼ਾਇਦ ਪਹਿਲਾਂ ਵੀ ਬੇਨਤੀ ਕੀਤੀ ਜੀ, ਸਾਡੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਇੱਕ ਆੜ੍ਹਤੀਆ ਸੀ ਜੀ। ਮੈਂ ਨਾਮ ਨਹੀਂ ਵਰਤ ਰਿਹਾ, ਮੈਂ ਕੇਵਲ ਇੱਕ ਘਟਨਾ ਜੀ ਦੱਸ ਰਿਹਾ ਆਪ ਜੀ ਨੂੰ ਵੀ ਜਵਾਨੀ ਜਦੋਂ ਧਨ ਦੇ ਵਿੱਚ ਮਸਤ ਹੋ ਜਾਵੇ ਜਾਂ ਖਚਿਤ ਹੋ ਜਾਵੇ, ਫਿਰ ਉਹ ਜਵਾਨੀ ਸਾਂਭਣੀ ਔਖੀ ਹੋ ਜਾਂਦੀ। ਬਾਬਾ ਕਬੀਰ ਜੀ ਕਹਿੰਦੇ ਉਹ ਕਾਗਜ਼ ਵਾਂਗ ਗਲ ਜਾਂਦੀ ਹੈ। ਫਿਰ ਆੜ੍ਹਤੀਆ ਸੀ ਜੀ, ਉਹਦਾ ਇੱਕੋ ਪੁੱਤਰ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ, ਧਨ ਪਦਾਰਥ ਬਹੁਤ ਸੀ। ਤੇ ਇਹ ਘਟਨਾ ਮੈਂ ਤੁਹਾਨੂੰ ਦੋ ਹਜ਼ਾਰ ਤੇਰਾਂ ਚੌਦਾਂ ਦੀ ਦੱਸ ਰਿਹਾ, ਦੋ ਹਜ਼ਾਰ ਚੌਦਾਂ ਦੀ ਇਹ ਘਟਨਾ ਹੈ ਜੀ। ਤੇ ਪਦਾਰਥ ਬਹੁਤ ਸੀ ਜੀ ਉਹਦੇ ਕੋਲ, ਕੋਈ ਕਮੀ ਨਹੀਂ ਸੀ। ਪੁੱਤਰ ਨੂੰ ਜੋ ਚਾਹੀਦਾ ਸੀ ਉਹਨੂੰ ਮਿਲਦਾ ਸੀ, ਉਹ ਜੋ ਵੀ ਉਹ ਮੰਗ ਕਰਦਾ ਉਹਨੂੰ ਮਿਲਦਾ। ਇੱਕ ਗੱਲ ਜ਼ਰੂਰ ਯਾਦ ਰੱਖਿਓ ਜੀ, ਸਿਆਣੇ ਪਤਾ ਕੀ ਆਖਦੇ ਨੇ, ਪੁੱਤਰ ਕੋਈ ਵੀ ਦਾਤ ਮੰਗੇ, ਚਲੋ ਪੜ੍ਹਾਈ ਦੇ ਪ੍ਰਤੀ ਜਾਂ ਜਿਹੜੀ ਜ਼ਰੂਰੀ ਹੈ ਉਹ ਤਾਂ ਦਾਤ ਦੇਣੀ ਹੈ, ਪਰ ਉਹਦੇ ਖਵਾਇਸ਼ ਦੇ ਪ੍ਰਤੀ ਕੋਈ ਦਾਤ ਮੰਗੇ ਤਾਂ ਥੋੜ੍ਹਾ ਜਿਹਾ ਸਮਾਂ ਜ਼ਰੂਰ ਪਾਇਆ ਕਰੋ, ਨਾਲ ਦੀ ਨਾਲ ਨਾ ਲੈ ਕੇ ਦਿਆ ਕਰੋ। ਥੋੜ੍ਹਾ ਜਿਹਾ ਸਮਾਂ ਪਾਉਣ ਦਾ ਭਾਵ ਹੈ ਉਹਦੇ ਅੰਦਰ ਵੀ ਸਬਰ ਬਣੇ, ਥੋੜ੍ਹਾ ਜਿਹਾ ਸਬਰ ਦਾ ਗੁਣ ਜਿਹੜਾ ਉਹ ਪੈਦਾ ਹੋ ਸਕੇ। ਜੇ ਉਹਦੇ ਮੁੱਖ ਚੋਂ ਕੋਈ ਦਾਤ ਦੀ ਮੰਗ ਉੱਠੀ, ਨਾਲ ਦੀ ਨਾਲ ਪੂਰੀ ਕਰ ਦਿੱਤੀ, ਯਾਦ ਰੱਖਿਓ ਫਿਰ ਸਬਰ ਦਾ ਗੁਣ ਨਹੀਂ ਆਉਣਾ। ਤੇ ਜੀਵਨ ਦੇ ਸਫ਼ਰ ਦੇ ਵਿੱਚ ਜੇ ਗਰੀਬੀ ਆ ਗਈ, ਅੱਤ ਦੀ ਮੁਸੀਬਤ ਆ ਗਈ, ਫਿਰ ਉਹਦੇ ਲਈ ਉਹ ਸਮਾਂ ਕੱਢਣਾ ਬੜਾ ਔਖਾ ਹੋ ਜਾਏਗਾ। ਹਾਂ, ਜੇ ਉਹਦੇ ਕੋਲ ਸਬਰ ਹੋਵੇਗਾ ਤੇ ਫਿਰ ਉਹ ਅੱਤ ਦੀ ਗਰੀਬੀ ਵੀ ਬੜੇ ਆਰਾਮ ਨਾਲ ਕੱਢ ਲੇਗਾ। ਇਹ ਸਾਡੇ ਹੱਥ 'ਚ ਹੈ ਜੀ। ਚਲੋ ਦਾਤ ਲੈ ਕੇ ਦਿਓ, ਪਰ ਥੋੜ੍ਹਾ ਜਿਹਾ ਸਮਾਂ ਪਾ ਲਿਓ। ਰੋਂਦਾ ਤਾਂ ਰੋਣ ਦਿਓ, ਜਿੱਦ ਕਰਦਾ ਤਾਂ ਕਰਨ ਦਿਓ, ਪਰ ਵਕਤ ਜ਼ਰੂਰ ਪਾ ਲਿਓ ਤਾਂ ਕਿ ਉਹਦੇ ਅੰਦਰ ਵੀ ਇੱਕ ਸਬਰ ਬਣ ਸਕੇ। ਪਰ ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ ਆਪ ਜੀ ਨੂੰ, ਹੁਣ ਜੋ ਮੰਗਦਾ ਹਰ ਦਾਤ, ਹਰ ਚੀਜ਼ ਉਹਨੂੰ ਮਿਲਦੀ ਜੀ। ਤੇ ਜਦੋਂ ਖੁੱਲ ਮਿਲ ਜਾਵੇ ਨਾ, ਜਦੋਂ ਅਕਸਰ ਖੁੱਲ ਮਿਲ ਜਾਵੇ ਤੇ ਅਕਸਰ ਮਨੁੱਖ ਜਿਹੜਾ ਏ ਉਹ ਮਾੜੇ ਕਰਮਾਂ 'ਚ ਹੋ ਜਾਂਦਾ ਹੈ। ਇੱਕ ਤਾਂ ਧਨ ਦੌਲਤ ਹੋਵੇ, ਚੰਗੇ ਪਦਾਰਥ ਹੋਣ, ਕਿਸੇ ਚੀਜ਼ ਦੀ ਚਿੰਤਾ ਨਾ ਹੋਵੇ, ਤਾਂ ਮਨੁੱਖ ਅਕਸਰ ਜਿਹੜਾ ਮਾੜੇ ਕਰਮਾਂ ਵਾਲੇ ਪਾਸੇ ਪੈਰ ਧਰ ਦਿੰਦਾ ਹੈ। ਹੁਣ ਉਹ ਨਸ਼ਿਆਂ 'ਚ ਪੈ ਗਿਆ ਜੀ ਪੁੱਤਰ ਉਹਦਾ, ਨਸ਼ੇ ਬਹੁਤੇ ਕਰਨ ਲੱਗ ਗਿਆ। ਨਸ਼ਿਆਂ ਤੋਂ ਪਹੁੰਚਦਾ ਪਹੁੰਚਦਾ ਜੀ ਟੀਕੇ ਵੀ ਲਾਉਣ ਲੱਗ ਗਿਆ। ਉਹ ਆਪਣੇ ਮਿੱਤਰ ਦੇ ਨਾਲ ਚਲਾ ਗਿਆ ਜੀ ਨਸ਼ਾ ਕਰਨ ਕਿਸੇ ਝਾੜੀਆਂ ਵਿੱਚ ਜਾ ਕੇ। ਹੁਣ ਉਹਨੇ ਜਦੋਂ ਨਸ਼ਾ ਲਾਇਆ, ਟੀਕਾ ਲਾਇਆ, ਤੇ ਉਹ ਡੋਜ਼ ਜ਼ਿਆਦਾ ਤੇਜ਼ ਸੀ, ਉਹਨੇ ਲੈ ਲਈ ਤੇ ਉੱਤੇ ਤੜਫਦਾ ਹੋਇਆ ਉੱਥੇ ਹੀ ਮਰ ਗਿਆ। ਹੁਣ ਜਿਹੜਾ ਨਾਲ ਦੋਸਤ ਸੀ, ਮਿੱਤਰ ਸੀ, ਉਹ ਘਾਬਰ ਗਿਆ ਜੀ। ਮੈਂ ਸੰਖੇਪ ਜੀ ਬੇਨਤੀ ਕਰ ਰਿਹਾ, ਉਹ ਘਾਬਰਿਆ ਜੀ, ਉਹ ਡਰਿਆ, ਉਹਨੂੰ ਉੱਥੋਂ ਛੱਡ ਕੇ ਭੱਜ ਗਿਆ ਤੇ ਕਿਸੇ ਨੂੰ ਦੱਸਿਆ ਨਹੀਂ ਜੀ ਉਹਨੇ। ਉਹਨੂੰ ਇਹ ਡਰ ਸੀ ਮੈਂ ਫੜਿਆ ਜਾਵਾਂਗਾ। ਉਹ ਫਾਜ਼ਿਲਕਾ ਦਾ ਇਲਾਕਾ ਛੱਡ ਕੇ ਚਲਾ ਗਿਆ। ਦੋ ਦਿਨ ਬਤੀਤ ਹੋ ਗਏ, ਤਿੰਨ ਦਿਨ ਬਤੀਤ ਹੋ ਕੇ ਅਖਬਾਰਾਂ 'ਚ, ਮੋਬਾਈਲਾਂ 'ਚ ਸਭ ਥਾਂ ਤੇ ਫੋਟੋਆਂ ਪਾ ਦਿੱਤੀਆਂ ਗਈਆਂ। ਤਿੰਨ ਚਾਰ ਦਿਨ ਬਤੀਤ ਹੋ ਗਏ ਜੀ, ਉਹਦੀ ਲਾਸ਼ ਨੂੰ ਕੁੱਤਿਆਂ ਨੇ ਖਾ ਲਿਆ, ਅੱਧੀ ਰਹਿ ਗਈ ਲਾਸ਼ ਉਹਦੀ। ਤੇ ਜਦੋਂ ਸਮੈਲ ਆਈ, ਜਿਹੜੇ ਖੇਤੀ ਕਰਨ ਵਾਲੇ ਸੀ ਉਹਨਾਂ ਨੇ ਦੱਸਿਆ ਫਿਰ ਜਾ ਕੇ, ਤੇ ਫਿਰ ਪਿਓ ਜਿਹੜਾ ਉਹ ਅੱਧੀ ਲਾਸ਼ ਲੈ ਕੇ ਆਪਣੇ ਘਰ ਆਇਆ ਆਪਣੇ ਪੁੱਤਰ ਦੀ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਕਾਗਜ਼ ਜਿਉਂ ਗਲ ਜਾਹੇਗਾ, ਜਦੋਂ ਇਹ ਜਵਾਨੀ ਧਨ ਪਦਾਰਥਾਂ 'ਚ ਪੂਰੀ ਤਰ੍ਹਾਂ ਖਚਿਤ ਹੋ ਜਾਏ, ਫਿਰ ਇਹ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ ਜੀ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਏ ਵੀ ਜਵਾਨੀ ਦੇ ਵਿੱਚ ਰਹਿ ਕੇ ਜੀਵਨ ਨੂੰ ਬਸਰ ਕਿਵੇਂ ਕਰਨਾ ਹੈ। ਜਵਾਨੀ ਦੇ ਵਿੱਚ ਜ਼ਿਆਦਾਤਰ ਕਾਹਲਾਪਨ ਹੁੰਦਾ, ਸਬਰ ਨਹੀਂ ਹੁੰਦਾ, ਪਰ ਜਵਾਨੀ 'ਚ ਸਬਰ ਦਾ ਹੋਣਾ ਬੜਾ ਜ਼ਰੂਰੀ ਹੈ ਜੀ।